Amritsar ਗੁਮਟਾਲਾ ਬਾਈਪਾਸ ਦੇ ਨਜ਼ਦੀਕ ਇੱਕ ਵਿਅਕਤੀ ਗਿਆਨ ਚੰਦ ਨੂੰ ਲੁੱਟਣ ਦੀ ਨੀਤ ਦੇ ਨਾਲ ਉਸ ਤੇ ਹਮਲਾ ਕਰ ਉਸ ਨੂੰ ਕੁਝ ਵਿਅਕਤੀਆਂ ਦੇ ਵੱਲੋਂ ਆਪਣੀ ਲੁੱਟ ਦਾ ਸ਼ਿਕਾਰ ਬਣਾਇਆ ਗਿਆ ਸੀ, ਜਿਸ ਕੇਸ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਕੁਝ ਲੋਕਾਂ ਤੇ ਮਾਮਲਾ ਵੀ ਦਰਜ ਕੀਤਾ। ਉੱਥੇ ਹੀ ਜ਼ਖਮੀ ਹੋਏ ਵਿਅਕਤੀ ਦੇ ਵੱਲੋਂ ਇਹ ਖੁਲਾਸਾ ਕੀਤਾ ਜਾ ਰਿਹਾ ਹੈ ਕਿ ਉਸ ਉੱਪਰ ਲੁੱਟ ਦੀ ਨੀਅਤ ਦੇ ਨਾਲ ਬਲਕਿ ਕਤਲ ਦੀ ਨੀਅਤ ਦੇ ਨਾਲ ਉਸ ਦੇ ਉੱਪਰ ਹਮਲਾ ਕੀਤਾ ਗਿਆ ਸੀ। ਉਸ ਨੇ ਦੱਸਿਆ ਕਿ ਜੇਕਰ ਰਾਹਗੀਰਾਂ ਨੇ ਹਮਲਾਵਰਾਂ ਨੂੰ ਨਾ ਰੋਕਿਆ ਹੁੰਦਾ ਤਾਂ ਉਸ ਦੀ ਮੌਤ ਯਕੀਨੀ ਹੋ ਸਕਦੀ ਸੀ। ਗਿਆਨ ਚੰਦ ਨੇ ਦੱਸਿਆ ਕਿ ਉਸ ਤੇ ਹਮਲੇ ਪਿੱਛੇ ਵੱਡੀ ਸਾਜ਼ਿਸ਼ ਰਚੀ ਗਈ ਸੀ। ਪੁਲਿਸ ਨੂੰ ਚਾਹੀਦਾ ਹੈ ਕਿ ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ। ਜੇਕਰ ਪੁਲਿਸ ਨੇ 7 ਦਿਨਾਂ ਦੇ ਵਿੱਚ ਇਰਾਦਾ ਕਤਲ ਦਾ ਮਾਮਲਾ ਦਰਜ ਨਹੀਂ ਕੀਤਾ ਤਾਂ ਉਹ ਭੰਡਾਰੀ ਪੁਲ ਤੇ ਬੈਠ ਕੇ ਧਰਨਾ ਪ੍ਰਦਰਸ਼ਨ ਕਰਨਗੇ।
ਹਮਲਾ ਕਿਉਂ ਕੀਤਾ ਗਿਆ? ਔਰ ਮੈਂ ਚਾਹੁੰਦਾ ਵਾਂ ਕਿਉਂਕਿ ਜਿੰਨੇ ਵੀ ਮਤਲਬ ਕਿ ਪਿੱਛੇ ਮਤਲਬ ਮੈਨੂੰ ਲੱਗਦਾ ਕਿ ਜਿਹੜਾ ਆਪਣਾ ਉੱਥੇ ਠੇਕੇਦਾਰ ਹੈਗਾ ਸੀ, ਸਿਕੰਦਰ ਹੈਗਾ ਸੀ, ਜਿਹੜਾ ਪਹਿਲਾਂ ਕੰਮ ਕਰਦਾ ਸੀ, ਔਰ ਉਹਨਾਂ ਦਾ ਬੇਟਾ ਲਲਿਤ ਔਰ ਮਤਲਬ ਕਿ ਬੇਟਾ ਮਤਲਬ ਕਿ ਵਾਸ਼ੂ ਸਿਕੰਦਰ, ਇਹ ਤਿੰਨੋਂ ਉੱਥੇ ਹੈਗੇ ਸੀ, ਮੌਜੂਦ ਹੈਗੇ ਸੀ ਜਦੋਂ ਮੈਂ ਉਹ ਤੋਂ ਫੈਕਟਰੀ ਤੋਂ ਨਿਕਲਿਆ। ਤੇ ਮੈਨੂੰ ਸ਼ੱਕ ਹੈ ਕਿ ਇਹਨਾਂ ਨੇ ਹੀ ਕੰਮ ਕਰਾਇਆ।
ਇਹ ਕਿੰਨੇ
5, 5:15 ਵਜੇ ਦੇ ਬਾਅਦ ਤੱਕ, 5:20 ਦੇ ਕਰੀਬ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਪੰਜ ਬੰਦੇ ਸੀ।
ਉਹਨਾਂ ਦੇ ਕੀ
ਪੱਥਰ ਮਾਰੇ ਨੇ ਇਹਨਾਂ ਤੇ। ਉਹ ਫੈਕਟਰੀ 'ਚ ਕੰਮ ਵੀ ਕਰਦਾ ਰਿਹਾ ਜੀ, ਉਹ ਠੇਕੇਦਾਰ ਕੋਲ ਲੱਗਾ ਵੀ ਰਿਹਾ। ਅਸੀਂ ਪੁਲਿਸ ਕਮਿਸ਼ਨਰ ਤੋਂ ਜਿਹੜਾ ਇਹਨਾਂ ਤੇ ਹਮਲਾ ਹੋਇਆ ਕਤਲ ਦਾ, ਉਹ ਇਹ ਮੰਗ ਕਰਦੇ ਆ ਕਿ ਇਰਾਦਾ ਕਤਲ ਦਾ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਜੇ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਆਪਾਂ ਇੱਕ ਹਫ਼ਤੇ ਦਾ ਅਲਟੀਮੇਟ ਦਿੰਦੇ ਆ ਜੀ ਪ੍ਰਸ਼ਾਸਨ ਨੂੰ, ਨਹੀਂ ਤੇ ਅਸੀਂ ਭੰਡਾਰੀ ਪੁਲ ਜਾਮ ਕਰਾਂਗੇ। ਜਾਮ ਦੇ ਮਾਧਿਅਮ 'ਚ ਕੋਈ ਘਟਨਾ ਹੋਈ ਤੇ ਉਹਦਾ ਵੀ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਸਾਰੇ ਸੈਟਿੰਗ ਕਰਾ ਲਿਆ ਟੀਟੂ ਭਾਜੀ ਸਾਰੇ।